ਦੇਖੋ ਜੀ, ਲੋਕਾਂ ਨੇ ਮਜ਼ਾਕ ਵਾਲਾ ਪਾਤਰ ਤੇ ਬਹੁਤ ਜ਼ਿਆਦਾ ਹੀ ਸਮਝਿਆ। ਅਸੀਂ ਕਿਉਂਕਿ ਇਸ ਗੱਲ ਤੋਂ ਕਹਿਣ ਲੱਗਿਆ ਗੁਰੇਜ਼ ਨਹੀਂ ਕਰਦੇ।
ਤੇ ਜਿੱਥੇ ਵੀ ਕਿਤੇ ਅਸੀਂ ਜਾਂਦੇ
ਹਾਂ, ਲੋਕ ਉਲਟੇ ਪੁਲਟੇ ਸਵਾਲ ਕਰਦੇ ਆ।
ਉਲਟੇ ਕਰਦੇ ਸਵਾਲ, ਹਨਾ, ਥੋੜ੍ਹਾ ਜਿਹਾ ਹੁੰਦਾ ਆ ਕਿ ਅਸੀਂ ਜਿਵੇਂ ਅਸੀਂ ਵੀ ਸਮਝਦੇ ਕਿ that's a common man.
ਹੁੰਦਾ ਮਤਲਬ ਫੀਲ। Common man, ਕਿ ਅਸੀਂ ਵੀ ਆਮ ਲੋਕਾਂ ਵਰਗੋਂ ਆ, ਠੀਕ ਆ।
ਤੇ ਬਾਕੀ ਕੋਈ ਮਤਲਬ ਲੋਕਾਂ ਨੂੰ ਜ਼ਰੂਰ, ਚਲੋ ਜਿਹੜੇ ਤੁਹਾਨੂੰ ਚਾਹੁੰਦੇ ਨੇ, ਚਲੋ ਹਰ ਕਿਸੇ ਦੀ ਕਿਉਰਿਓਸਿਟੀ ਆ, ਤੇ ਮਿਲੋ, ਜ਼ਰੂਰ ਮਿਲੋ, ਬਟ ਜਿਹੜੇ ਸਵਾਲ ਕਰਨੇ ਆ, ਦੇਖੋ ਪਹਿਲਾਂ ਸਵਾਲ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣੇ ਦਿਮਾਗ 'ਚ ਕਿ ਕਿਹੋ ਜਿਹਾ ਮੈਂ ਸਵਾਲ
ਕਿਉਰਿਓਸਿਟੀ ਹੁੰਦੀ ਲੋਕਾਂ 100 ਵਾਰੀ ਸੋਚਣਾ ਚਾਹੀਦਾ ਉਹ ਬੰਦਾ, ਮੈਂ ਇਹੋ ਜਿਹਾ ਸਵਾਲ ਕਰੂੰਗਾ, ਉਹਨਾਂ ਨੂੰ ਜਚੂਗਾ ਇਹ ਸਵਾਲ?
ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ ਸੋਹਣਾ ਮੋਹਣਾ। ਤੁਹਾਨੂੰ ਦੱਸ ਦਈਏ ਕਿ ਇੱਕੋ ਧੜ ਦੇ ਨਾਲ ਜੁੜੇ ਦੋ ਭਰਾ ਸੋਹਣਾ ਅਤੇ ਮੋਹਣਾ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦਿਆਂ ਹੋਇਆਂ ਨੌਜਵਾਨਾਂ ਨੂੰ ਮਿਹਨਤ ਕਰਨ ਦੇ ਲਈ ਪ੍ਰੇਰਿਆ ਤੇ ਸੋਹਣਾ ਮੋਹਣਾ ਦਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਣ ਤੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੋਹਣਾ ਤੇ ਮੋਹਣਾ ਨੇ ਕਿਹਾ ਕਿ ਜ਼ਿੰਦਗੀ ਦੇ ਵਿੱਚ ਕਦੇ ਹਾਰ ਨਹੀਂ ਮੰਨਣੀ ਚਾਹੀਦੀ ਅਤੇ ਕਦੇ ਵੀ ਨੈਗੇਟਿਵ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸ਼ੁਰੂ ਦੇ ਵਿੱਚ ਲੋਕ ਉਹਨਾਂ ਨੂੰ ਬੜੇ ਪੁੱਠੇ ਸਵਾਲ ਕਰਦੇ ਸੀ, ਪਰ ਉਹਨਾਂ ਨੇ ਕਦੇ ਵੀ ਕਿਸੇ ਦਾ ਗੁੱਸਾ ਨਹੀਂ ਕੀਤਾ।
ਅੱਜ ਸਾਨੂੰ ਸੁਭਾਗਾ ਸਮਾਂ ਮਿਲਿਆ, ਹਨੀ ਬਰਾੜ ਜੀ ਜਿਹੜੇ ਆਪਣੇ ਐਕਸ MLA ਆਪਣੇ
ਉਹਨਾਂ ਸ੍ਰੀ ਮੁਕਤਸਰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਉਹਨਾਂ ਦਾ ਸੁਭਾਅ ਆ।
ਸਾਹਿਬ ਤੋਂ, ਬਹੁਤ ਵਧੀਆ, ਆਉਂਦੇ ਹੀ ਉਹਨਾਂ ਨੇ ਖੁਦ ਜਾ ਕੇ ਸਾਨੂੰ ਲੈ ਕੇ ਆਏ ਤੇ ਰੋਟੀ ਪਾਣੀ ਛਕਾਇਆ ਸਾਨੂੰ, ਪੂਰਾ ਮਤਲਬ ਘਰ ਵਾਲਾ ਸਾਰਾ ਮਾਹੌਲ ਚਾਲ ਆਪਣੇ ਬੱਚੇ ਸਮਝ ਕੇ ਕੀਤਾ। ਤੇ
ਅੱਜ ਦਾ ਜਿਹੜਾ ਯੂਥ ਆ, ਉਹਨੂੰ ਇਹੋ ਹੀ ਮੈਸੇਜ
ਅਸੀਂ ਦੇਣਾ ਚਾਹੁੰਦੇ ਹਾਂ ਕਿ ਉੱਠੋ, ਨਸ਼ਿਆਂ ਨੁਸ਼ਿਆਂ ਤੋਂ ਬਾਹਰ ਆਓ,
ਵੇਖੋ, ਕੋਈ ਸੁਸਾਈਡ ਨਾ ਕਰੋ।
ਕਿਉਂਕਿ ਲੋਕ ਅੱਜ ਕੱਲ੍ਹ ਸਰਕਾਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਆ।
ਦੇਖੋ ਆਪਣਾ
ਆਪ ਖੁਦ ਦੇਖੋ ਤੇ ਮਿਹਨਤ ਕਰੋ।
ਮਿਹਨਤ ਕਰੋ।
ਇਸ ਤਰ੍ਹਾਂ ਮਤਲਬ ਕਿ ਗਾਲਾਂ ਗੂਲਾਂ ਨਾ ਕੱਢੋ।
ਤੇ ਜ਼ਿੰਦਗੀ 'ਚ ਅੱਗੇ
ਵਧਣ ਵਾਸਤੇ
ਤੇ ਪੋਜ਼ਿਟਿਵ ਰਹੋ। ਤੇ ਬਸ ਇੰਨਾ ਹੀ ਹੈ ਕਿ ਕਿਸੇ ਦਾ ਮਤਲਬ ਕਹਿਣ ਤੋਂ ਭਾਵ ਕਿ ਕਿਸੇ ਬਾਰੇ ਕੁਝ ਮਾੜਾ ਨਾ ਸੋਚੋ,
ਕੁਝ ਮਾੜਾ ਨਾ ਬੋਲੋ ਜਿੰਨਾ ਚਿਰ ਅੱਖੀਂ ਨਾ ਦੇਖੋ ਜਾਂ ਕੰਨੀਂ ਨਾ ਸੁਣੋ।
ਅੱਜ ਜਿਹੜਾ ਹੈਗਾ ਇੱਕ ਪ੍ਰਾਪਤੀ ਤੇ ਹੋ ਨਾ, ਗਵਰਨਮੈਂਟ ਜੌਬ ਮਿਲੀ ਹੋਈ ਹੈ, ਚਲੋ ਲਾਈਫ ਇੰਜ ਲੱਗਦਾ ਕਿ ਸੈਟਿੰਗ ਹੈ ਨਾ।
ਬਿਲਕੁਲ।
ਕਦੇ ਜਦੋਂ ਉਦੋਂ ਪਿੰਗਲਵਾੜੇ ਰਹਿੰਦੇ ਸੀ, ਉਦੋਂ ਵੀ ਕਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਨਹੀਂ, ਆਹ ਲਾਈਫ ਕਿਹੋ ਜਿਹੀ ਦੇਤੀ ਪਰਮਾਤਮਾ ਨੇ, ਜਾਂ ਕਿਹੋ ਜਿਹਾ ਸ਼ੁਰੂ ਤੋਂ ਕਿਵੇਂ ਜ਼ਿੰਦਗੀ ਜਿਹੜੀ ਹੈ?
ਦੇਖੋ ਜੀ,
ਸਾਡੇ ਦਿਮਾਗ ਦੇ ਵਿੱਚ ਕਦੀ ਵੀ
ਇਹੋ ਜਿਹੀ ਗੱਲ ਨਾ ਰੱਬ ਨੇ ਲਿਆਂਦੀ, ਨਾ ਹੀ ਕਦੀ ਆਵੇ, ਕਿਉਂਕਿ ਉਸ ਭਗਤ ਪੂਰਨ ਸਿੰਘ ਹੁਣਾਂ ਦੀ ਜਿਹੜੀ ਸੇਵਾ ਆ ਨਾ, ਬਹੁਤ ਹੀ ਵੱਡੀ ਸੇਵਾ ਆ।
ਉਹ ਬਹੁਤ ਉਹ ਅੱਗੋਂ ਹੁਣ ਡਾਕਟਰ ਇੰਦਰਜੀਤ
ਕੌਰ ਬੀਬੀ ਜੀ ਕਰ ਰਹੇ ਨੇ ਤੇ ਸਾਡਾ ਸਾਰਾ ਬਚਪਨ ਉੱਥੇ ਹੀ ਲੰਘਿਆ ਤੇ ਸਾਰੀ ਪੜ੍ਹਾਈ ਲਿਖਾਈ ਆਪਾਂ
ਉੱਥੋਂ ਹੀ ਕੀਤੀ। ਉਹਨਾਂ ਦੀ ਬਦੌਲਤ ਹੀ ਅੱਜ ਜੋ ਅਸੀਂ ਬੈਠੇ ਜਿਸ ਮੁਕਾਮ ਤੇ ਬੈਠੇ ਹਾਂ ਪਿੰਗਲਵਾੜੇ ਦੀ,
ਬੈਠੇ ਹਾਂ, ਜਾਂ ਉਹ ਸਾਰਾ ਉਹਨਾਂ ਦੇ ਬਦੌਲਤ।
ਸ਼੍ਰੀ ਮੁਕਤਸਰ ਸਾਹਿਬ 'ਚ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਤੇ ਸਾਨੂੰ ਪਹਿਲਾਂ ਦੱਸੋ ਵੀ ਤੁਹਾਡੇ ਚੋਂ ਸੋਹਣਾ ਸਿੰਘ ਕੌਣ ਹੈ?
ਮੇਰਾ ਨਾਮ ਸੋਹਣਾ ਸਿੰਘ।
ਮੇਰਾ ਨਾਮ ਮੋਹਣਾ ਸਿੰਘ ਹੈ।
ਬਚਪਨ 'ਚ ਤੁਹਾਨੂੰ ਕਿਹੋ ਜਿਹਾ ਜੀਵਨ ਮਿਲਿਆ? ਹਲੀਮੀ ਵਾਲਾ ਜੀਵਨ ਮਿਲਿਆ ਕਿ ਲੋਕਾਂ ਨੇ ਤੁਹਾਨੂੰ ਇੱਕ ਮਜ਼ਾਕ ਦਾ ਪਾਤਰ ਸਮਝਿਆ ਸੀਗਾ? ਤੇ ਉਸ ਬਾਰੇ ਦੱਸੋ।
ਦੇਖੋ ਜੀ, ਲੋਕਾਂ ਨੇ ਮਜ਼ਾਕ ਵਾਲਾ ਪਾਤਰ ਤੇ ਬਹੁਤ ਜ਼ਿਆਦਾ ਹੀ ਸਮਝਿਆ। ਅਸੀਂ ਕਿਉਂਕਿ ਇਸ ਗੱਲ ਤੋਂ ਕਹਿਣ ਲੱਗਿਆ ਗੁਰੇਜ਼ ਨਹੀਂ ਕਰਦੇ।
ਤੇ ਜਿੱਥੇ ਵੀ ਕਿਤੇ ਅਸੀਂ ਜਾਂਦੇ ਹਾਂ,
ਜੇ ਲੋਕ ਉਲਟੇ ਪੁਲਟੇ ਸਵਾਲ ਕਰਦੇ ਆ।
ਉਲਟੇ ਕਰਦੇ ਸਵਾਲ, ਹਨਾ, ਥੋੜਾ ਜਿਹਾ ਹੁੰਦਾ ਆ ਕਿ ਮਤਲਬ ਅਸੀਂ ਜਿਵੇਂ ਅਸੀਂ ਵੀ ਸਮਝਦੇ ਕਿ that's a common man.
ਹੁੰਦਾ ਫੀਲ। Common man, ਕਿ ਅਸੀਂ ਵੀ ਆਮ ਲੋਕਾਂ ਵਰਗੋਂ ਆ, ਠੀਕ ਆ।
ਤੇ ਬਾਕੀ ਕੋਈ ਮਤਲਬ ਲੋਕਾਂ ਨੂੰ ਜ਼ਰੂਰ, ਚਲੋ ਜਿਹੜੇ ਤੁਹਾਨੂੰ ਚਾਹੁੰਦੇ ਨੇ, ਚਲੋ ਹਰ ਕਿਸੇ ਦੀ ਕਿਉਰਿਓਸਿਟੀ ਆ, ਤੇ ਮਿਲੋ, ਜ਼ਰੂਰ ਮਿਲੋ, ਬਟ ਜਿਹੜੇ ਸਵਾਲ ਕਰਨੇ ਆ, ਦੇਖੋ ਪਹਿਲਾਂ ਸਵਾਲ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣੇ ਦਿਮਾਗ 'ਚ ਜ਼ਰੂਰ ਸੋਚਣਾ ਚਾਹੀਦਾ ਕਿ ਕਿਹੋ ਜਿਹਾ ਮੈਂ ਸਵਾਲ
ਕਿਉਰਿਓਸਿਟੀ ਹੁੰਦੀ ਲੋਕਾਂ ਦੇ। 100 ਵਾਰੀ ਸੋਚਣਾ ਚਾਹੀਦਾ ਯਾਰ ਉਹ ਬੰਦਾ, ਮੈਂ ਇਹੋ ਜਿਹਾ ਸਵਾਲ ਕਰੂੰਗਾ, ਉਹਨਾਂ ਨੂੰ ਜਚੂਗਾ ਇਹ ਸਵਾਲ?
ਇਸ ਕਰਕੇ
ਦੇਖੋ, ਅੱਜ ਅਸੀਂ ਬਰਾੜ ਸਾਹਿਬ ਕੋਲੇ ਆਏ ਆ, ਇੱਕ ਵੀ ਸਵਾਲ ਇਹੋ ਜਿਹਾ ਕੀਤਾ ਸਾਨੂੰ ਜਚੇ ਨਾ।
ਉਹਨਾਂ ਨੇ ਸਾਨੂੰ ਇਹੋ ਜਿਹਾ ਨਹੀਂ ਕੀਤਾ ਕਿ ਜਿਹੜਾ ਸਾਨੂੰ ਨਾ ਨਾ।
ਇਹੀ ਗੱਲ ਆਮ ਲੋਕਾਂ ਦੇ ਵਿੱਚ ਜਾਂ ਇੱਕ ਜਿਹੜੇ ਪੋਲੀਟੀਸ਼ੀਅਨ ਉਹਨਾਂ 'ਚ ਫਰਕ ਆ।
ਇੰਜ ਵੀ ਕਿਉਂਕਿ ਦੋਵੇਂ ਬ੍ਰਦਰ ਹੋ ਨਾ, ਘਰ 'ਚ ਵੀ ਦੋ ਭਰਾ ਹੋਣ ਤੇ ਭਰਾ ਭੈਣ ਹੋਣ ਤੇ ਥੋੜੀ ਬਹੁਤੀ ਟਸਲ ਜੀ, ਮਾੜੀ ਮੋਟੀ ਤਾਂ ਪਿਆਰ ਦੀ ਵਾਲੀ ਲੜਾਈ ਤਾਂ ਹੁੰਦੀ ਰਹਿੰਦੀ ਆ। ਕਦੇ ਇੰਜ ਮਾੜੀ ਮੋਟੀ ਬਹਿਸ ਵੀ ਹੁੰਦੀ ਤੁਹਾਡੇ ਦੋਵਾਂ 'ਚ ਵੀ ਆਹ ਖਾ ਲਈਏ ਯਾਰ, ਸੋਹਣਾ ਕਵੇ ਆਹ ਖਾਣਾ ਨਹੀਂ, ਮੋਹਣਾ ਕਵੇ ਆਹ ਨਹੀਂ ਯਾਰ ਮੈਨੂੰ ਨਹੀਂ ਪਸੰਦ ਹੈਗਾ, ਕੁਝ ਇਹੋ ਜਿਹੀਆਂ ਹਾਸੇ ਮਜ਼ਾਕ ਵਾਲੀਆਂ ਗੱਲਾਂ ਵੀ ਹੁੰਦੀਆਂ?
ਨਹੀਂ ਜੀ, ਸਾਡਾ ਕੋਈ ਇੰਨਾ ਟਾਈਮ ਬਹੁਤ ਬਹੁਤ ਲਿਮਟਿਡ ਹੁੰਦਾ, ਸਾਡੇ ਕੋਲ
ਸਾਡੇ ਕੋਲ ਟਾਈਮ ਇੰਨਾ ਲਿਮਟਿਡ ਜਿਹਾ ਬੜਾ ਹੁੰਦਾ ਸਾਡੇ ਕੋਲ। ਆਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਤੇ ਬਚਪਨ 'ਚ ਬਸ ਜਿਹੜੀਆਂ ਹੋ ਗਈਆਂ
ਹੋ ਗਈਆਂ, ਹੁਣ ਤਾਂ ਬਸ ਥੋੜਾ ਜਿਹਾ ਲੋਕ ਭਲਾਈ ਦੇ ਕੰਮ 'ਚ ਲੱਗੋ ਕਿ ਸਾਡਾ ਮੋਟਿਵ ਇਹ ਆ ਕਿ 24 ਆਵਰਸ ਸਪਲਾਈ ਨਿਰਵਿਘਨ ਦੇਣੀ ਹੈ, ਬਿਜਲੀ ਨਿਰਵਿਘਨ ਦੇਣੀ ਹੈ।
ਕੰਮ 'ਚ ਲੱਗੇ ਹੋਏ ਆ।
ਬਚਪਨ ਦੀ ਆਪਣੀ ਯਾਦ ਸਾਂਝੀ ਕਰਨਾ ਚਾਹੋਗੇ?
ਬਚਪਨ ਦੀਆਂ ਯਾਦਾਂ ਤਾਂ ਬਹੁਤ ਨੇ।
ਬਹੁਤ ਨੇ ਵਧੀਆ।
ਹੁਣ
ਹੁਣ ਇਸ ਤਰ੍ਹਾਂ ਐਟ ਏ ਟਾਈਮ ਕੋਈ ਯਾਦ ਨਹੀਂ।
ਯਾਦ ਨਹੀਂ।
ਇੱਕ ਜੌਬ ਹੋ ਗਈ ਹੈ ਨਾ, ਇੱਕ ਕੋਈ ਟਾਰਗੇਟ ਮਿੱਥ ਕੇ ਵੀ ਚੱਲਣ ਵੀ ਜਦੋਂ ਹੁਣ ਕਿਉਂਕਿ ਹਰੇਕ ਨੇ ਸੇਵਾ ਮੁਕਤ ਵੀ ਹੋਣਾ, ਰਿਟਾਇਰ ਵੀ ਹੋਣਾ, ਨਾਲ ਨਾਲ ਕੋਈ ਟਾਰਗੇਟ ਮਿੱਥ ਕੇ ਚੱਲਿਓ, ਕਿਸੇ ਖਾਸ ਵਰਗ ਲਈ ਕੰਮ ਕਰਨਾ ਜਾਂ ਕੁਝ ਖਾਸ ਕਰਨਾ ਜ਼ਿੰਦਗੀ 'ਚ, ਇਸ ਤਰ੍ਹਾਂ ਦਾ ਕੁਝ ਸੋਚ ਕੇ ਚੱਲਿਓ?
ਯੈਸ। ਅਸੀਂ ਚਾਹੁੰਦੇ ਹਾਂ।
ਦੇਖੋ ਜੀ, ਮੈਂ ਜੌਬ ਤੇ ਆ ਤੇ ਮੋਹਣਾ ਫ੍ਰੀ ਆ, ਉਹ ਡੈਮੋਕ੍ਰੈਟਿਕ ਪਰਸਨ ਹੈ।
ਤੇ ਬਟ ਕੋਈ ਨਹੀਂ, ਪ੍ਰਮਾਤਮਾ ਨੇ ਕਰਮਾਂ 'ਚ ਲਿਖਿਆ ਹੋਇਆ ਤੇ ਜ਼ਰੂਰ ਮੈਂ ਰਾਜਨੀਤੀ ਵਾਲੇ ਪਾਸੇ ਲੋਕਾਂ ਦਾ ਇਹ ਭਲਾ ਕਰਨ ਵਾਸਤੇ, ਸਮਾਜ ਦਾ ਭਲਾ ਕਰਨ ਵਾਸਤੇ ਰਾਜਨੀਤੀ 'ਚ ਪੈਰ ਰੱਖੂੰ।
ਸੋਹਣਾ ਮੋਹਣਾ ਦੇ ਸ਼ੌਂਕ ਕੀ ਨੇ? ਤੇ ਸੁਣਿਆ ਵੀ ਤੁਸੀਂ ਇੱਕ ਸਿੰਗਿੰਗ ਸ਼ੋਅ ਦੇ ਵਿੱਚ ਵੀ ਗਏ ਸੀ, ਜਿੱਥੇ ਤੁਹਾਨੂੰ ਇੱਕ ਵੱਡੇ ਕਲਾਕਾਰ ਨੇ ਫ੍ਰੀ ਸਿੰਗਿੰਗ ਦੀ ਆਫਰ ਦਿੱਤੀ।
ਯੈਸ।
ਯੈਸ।
ਅਸੀਂ ਬਹੁਤ ਵੱਡਾ ਪਲੇਟਫਾਰਮ ਸਾਰੇ
ਦੇਖੋ ਜੀ, ਅਸੀਂ ਗਏ ਸੀਗੇ, ਪਲੇਟਫਾਰਮ ਸੀਗਾ ਸਾਰੇਗਾਮਾ ਪਾ ਜੀਟੀਵੀ।
ਉੱਥੋਂ
ਦੇਖੋ, ਲੋਕ ਜਾਂਦਿਆਂ ਜਾਂਦਿਆਂ ਪਾਪੜ ਵੇਲਦੇ ਰਹਿੰਦੇ, ਨਹੀਂ ਜਾਇਆ ਜਾਂਦਾ।
ਬਹੁਤ ਮਤਲਬ ਮਿਹਨਤ ਬਹੁਤ ਕਰਨੀ ਪੈਂਦੀ।
ਇਹ ਗੁਰੂ ਰਾਮਦਾਸ ਜੀ ਰੱਬ ਵੱਲੋਂ ਸਾਨੂੰ ਇੱਕ ਦਾਤ ਬਖਸ਼ੀ ਗਈ ਸੀ ਕਿ ਉਹਨਾਂ ਨੇ ਖੁਦ ਸਾਨੂੰ ਫੋਨ ਕਰਕੇ ਬੁਲਾਇਆ ਤੇ ਅਸੀਂ ਲੋਕ ਉੱਥੇ ਐਜ਼ ਅ ਚੀਫ ਗੈਸਟ ਗਏ।
ਕਿਹਾ।
ਸੋਹਣਾ ਮੋਹਣਾ ਨੇ ਅੱਗੋਂ ਵਿਆਹ ਬਾਰੇ, ਜ਼ਿੰਦਗੀ ਬਾਰੇ ਕੀ ਸੋਚਿਆ?
ਦੇਖੋ ਜੀ, ਇਸ ਮੋਟਿਵ ਤੇ ਅਸੀਂ ਗੱਲ ਨਹੀਂ ਕਰਦੇ, ਕਿਸੇ ਵੀ ਨਹੀਂ ਕਰਦੇ।
ਕਰਨਾ ਚਾਹੁੰਦੇ, ਕਿਸੇ ਨਾਲ ਵੀ ਨਹੀਂ ਕਰਦੇ, ਨਾ ਹੀ ਅਸੀਂ ਸੋਚਦੇ ਵਿਆਹ ਵੀ ਬਾਰੇ।
ਹਲੇ ਪਹਿਲਾਂ ਜ਼ਿੰਦਗੀ ਸੈਟਲਡ and well ਸੈਟਲਡ ਐਂਡ then
ਸੈਟਲ ਕਰਨੀ ਚਾਹੁੰਦੇ। ਫਿਰ ਬਾਅਦ ਚ ਕਿਤੇ ਸੋਚਾਂਗੇ ਕਿ ਅਜੇ ਤਾਂ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਭਲਾਈ ਕਰੀ ਜਾਈਏ।
ਮੋਹਣਾ ਕਹਿੰਦਾ ਪੋਲਿਟਿਕਸ 'ਚ ਆਉਣਾ ਹੈਗਾ, ਪਰ ਖਾਸ ਮੁੱਦੇ ਕੀ ਲੱਗਦੇ ਪੰਜਾਬ ਦੇ ਕਿ ਆ ਇਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਹੁੰਦੀ ਜਾਂ ਇਹ ਜ਼ਰੂਰੀ ਨੇ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈਗੀ ਹੈ, ਕੀ ਸੋਚ ਕੇ ਜਿਹੜਾ
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਮੇਰੀ ਇੱਕ ਇਹ ਸੋਚ ਆ, ਤੁਸੀਂ ਅੱਜ ਪੋਲੀਟੀਸ਼ੀਅਨ ਹੀ ਬਣ ਜਾਈਏ, ਕੋਈ let us X ਕਰ ਦੇ, ਕੋਈ ਵੀ ਪੋਲੀਟੀਸ਼ੀਅਨ ਹੋਵੇ ਤਾਂ ਹਨਾ, ਹਰ ਕੋਈ ਬੰਦਾ ਸੈਟੀਸਫਾਈਡ ਨਹੀਂ ਹੋ ਸਕਦਾ ਤੇ ਨਾ ਹੀ ਮੈਂ ਵੀ ਆ ਪੋਲੀਟੀਸ਼ੀਅਨ ਬਣ ਜਾਊਂਗਾ ਤਾਂ ਮੈਂ ਹਰ ਕਿਸੇ ਨੂੰ ਸੈਟੀਸਫਾਈਡ ਨਹੀਂ ਕਰ ਸਕਦਾ। ਠੀਕ ਆ, ਮੇਰੀ ਜਿੱਥੋਂ ਤੱਕ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿੱਥੋਂ ਤੱਕ ਭਲਾ ਕਰਨਾ ਚਾਹੁੰਦਾ ਕਿ ਲੋਕਾਂ ਦੀ ਆਵਾਜ਼, ਲੋਕ ਜਿਹੜੇ ਗਰੀਬ ਬੰਦੇ ਨੇ, ਅਸਲ ਵਿੱਚ ਗਰੀਬ ਤੇ ਅਮੀਰ ਤੇ ਆਪਾਂ ਹੀ ਬਣਾਏ ਹੋਏ ਆ।
ਗਰੀਬ ਅਮੀਰ ਤੇ ਅਸਲ 'ਚ ਕੋਈ ਹੁੰਦਾ ਨਹੀਂ।
ਆ। ਦੇਖੋ, ਵੇਖੋ, ਥੱਲੋਂ ਉੱਠਦਾ ਬੰਦਾ ਜ਼ਮੀਨ ਤੋਂ, ਤੇ ਮਤਲਬ ਇੱਕ ਗੱਲ ਹੈ ਕਿ ਡਾਊਨ ਟੂ ਅਰਥ ਰਹਿਣਾ ਵੀ ਬਹੁਤ ਜ਼ਰੂਰੀ ਆ। ਤੇ ਇੱਕ ਗੱਲ ਹੈ ਕਿ ਜਿਵੇਂ ਬੰਦਾ ਜ਼ਮੀਨ ਤੋਂ ਉੱਠ ਕੇ ਉਸ ਤੋਂ ਬਾਅਦ ਬੰਦੇ ਨੂੰ ਮਿਹਨਤ ਆਪ ਕਰਨੀ, ਹੁਣ ਪੋਲੀਟੀਸ਼ੀਅਨ ਨੇ ਤੇ ਆ ਕੇ ਉਹਦੇ ਨਾਲ ਮਿਹਨਤ ਨਹੀਂ ਕਰਾਉਣ ਬਹਿ ਜਾਣਾ। ਪੋਲੀਟੀਸ਼ੀਅਨ ਤੇ ਇੱਕ ਉਹ ਆ ਕਿ ਮਤਲਬ ਜਾਗਰੂਕਤਾ ਪੈਦਾ ਕਰਨੀ ਬੰਦਿਆਂ 'ਚ,
ਇੱਕ ਉਹਨਾਂ ਦੀ ਹਮਾਇਤ ਕਰਨੀ,
ਜਿੱਥੇ ਉਹਨਾਂ ਨੂੰ ਲੋੜ ਆ ਉਹ ਨਾਲ ਖੜਨਾ, that's politician. Politician ਇਹ ਨਹੀਂ ਕਿ ਤੁਹਾਡੇ ਨਾਲ 24 ਘੰਟੇ ਕਿ ਉਹ ਤੁਹਾਡੀ ਹਮਾਇਤ ਕਰੇ, ਤੁਹਾਡੀ ਉਹ ਕਰੇ, ਤੁਹਾਡੇ ਨਾਲ ਮਿਹਨਤ ਕਰੇ। ਮਿਹਨਤ ਤਾਂ ਤੁਹਾਨੂੰ ਇੰਡੀਪੈਂਡੈਂਟਲੀ ਕਰਨੀ ਪਏਗੀ।
ਅੱਜ ਕੱਲ੍ਹ ਲੋਕ ਪੋਲੀਟੀਸ਼ੀਅਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਬਟ this is
ਦੇਖੋ, ਅੱਜ ਕੱਲ੍ਹ ਯੁੱਗ ਚੱਲਦਾ ਪਿਆ, ਅਕਾਲੀ ਦਲ ਨੂੰ ਲੋਕ ਇੰਨਾ ਮਾੜਾ ਕਹਿੰਦੇ ਆ, ਹੈ ਨਹੀਂ ਇਹ ਗੱਲ।
ਬਟ ਹੈ ਅਸੀਂ ਇਸ ਮੋਟਿਵ ਤੇ ਇਹ ਗੱਲ ਕਰਦੇ ਹਾਂ ਕਿ ਮਤਲਬ ਚਲੋ ਸਰ, ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਕਿ ਕੋਈ ਵੀ ਮਤਲਬ 100 ਤੋਂ 90% ਸੈਟੀਸਫਾਈਡ ਹੋਣਗੇ, ਬਾਕੀ ਜਿਹੜੇ 10% ਉਹ ਤਾਂ ਹੋਣਗੇ ਤੁਹਾਡੇ ਐਂਟੀ ਹੋਣਗੇ ਜਾਂ ਅਨਸੈਟੀਸਫਾਈਡ ਹੋਣਗੇ। ਤੁਸੀਂ ਸਾਰਿਆਂ ਨੂੰ ਸੈਟੀਸਫੈਕਸ਼ਨ ਨਹੀਂ ਦੇ ਸਕਦੇ। ਤੋ ਇਸ ਲਈ ਜੋ ਵੀ ਮੈਂ ਪ੍ਰਮਾਤਮਾ ਨੇ ਚਾਹਿਆ, ਮੈਂ ਰਾਜਨੀਤੀ 'ਚ ਆ ਕੇ ਜੋ ਵੀ ਮੈਨੂੰ ਵਾਹਿਗੁਰੂ ਜੀ ਕੰਮ ਸੌਂਪਣਗੇ, ਪ੍ਰਮਾਤਮਾ ਦੇ ਕੰਮ ਸੌਂਪਣਗੇ ਤੇ ਮੈਂ ਉਹਦੇ ਨਕਸ਼ੇ ਕਦਮਾਂ।
ਕੋਈ ਹੋਰ ਵੀ ਕੋਈ ਫਿਲਮ ਇੰਡਸਟਰੀ ਜਾਂ ਕੋਈ ਡਰਾਮਾ ਵਗੈਰਾ ਕਿਸੇ ਹੋਰ ਨੇ ਵੀ ਕੰਟੈਕਟਸ ਕੀਤੇ ਇਹਨਾਂ ਤੋਂ ਬਾਅਦ, ਜੋ ਲਗਾਤਾਰ ਹੁਣ ਸੋਹਣਾ ਤੇ ਮੋਹਣਾ ਜਿਹੜੇ ਹੈਗੇ ਨੇ, ਲਗਾਤਾਰ ਇੰਟਰਵਿਊ ਚੱਲ ਰਹੀਆਂ ਨੇ, ਲਗਾਤਾਰ ਜਿਹੜੇ ਫੇਮ ਆ ਰਿਹਾ ਹੈ?
ਸਾਡਾ ਜਿਹੜਾ ਸ਼ੁਰੂ ਤੋਂ ਏਮ ਹੈ, ਬਹੁਤ ਸਾਡਾ ਏਮ ਹੈ ਕਿ ਬੰਬੇ ਸੈਟਲਡ ਹੋਣ ਦਾ ਐਂਡ then playback singing ਦਾ। ਸਾਡਾ ਮਤਲਬ ਰਾਜਨੀਤੀ ਦਾ ਇੱਕ ਅਲੱਗ ਪਾਸੇ ਆ ਹਨਾ, ਤੇ ਜਿਹੜਾ ਸਾਡਾ ਪ੍ਰੋਫੈਸ਼ਨਲ ਏਮ ਆ, ਪੈਸ਼ਨ ਜਿਹਨੂੰ ਬਣਾਇਆ ਹੋਇਆ, ਉਹ ਤਾਂ ਹੀ ਮਤਲਬ ਇਹੀ ਕਿ ਸਿੰਗਿੰਗ ਦੇ ਵਿੱਚ ਜਾਣਾ ਬੰਬੇ।
ਕੁਝ ਗੁੰਗੁਣਾ ਕੇ ਵੀ ਸੁਣਾ ਦਿਓ ਸਾਨੂੰ ਤੁਸੀਂ, ਛੋਟਾ ਜਿਹਾ ਹੋ ਜਾਏ।
ਕੋਈ ਨੀ। ਇਹ ਆਪਣਾ ਹੁਣ ਗਾਣਾ ਸੁਣਾ। ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ।